ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਇ ਸੋ ਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਦ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਏ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਸੁਨੋ ਬਿਨਉ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ।
ਧੰਨ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪਹਿਲਾ। ਥਿਤੀ ਘਰ ਦਸਵਾਂ ਜਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਏਕਮ ਏਕੰਕਾਰ ਨਿਰਾਲਾ, ਅਮਰ ਅਜੋਨੀ ਜਾਤ ਨਾ ਜਾਲਾ। ਅਗਮ ਅਗੋਚਰ ਰੂਪ ਨਾ ਰਿਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਜੋ ਦੇਖ ਦਿਖਾਵੈ ਤਿਸ ਕੋ ਬਲ ਜਾਈ। ਗੁਰ ਪ੍ਰਸਾਦ ਪਰਮ ਪਦ ਪਾਈ। ਕਿਆ ਜਪ ਜਪੋ ਬਿਨ ਜਗਦੀਸੈ, ਗੁਰ ਕੈ ਸ਼ਬਦ ਮਹਿਲ ਘਰ ਦੀਸੈ। ਰਹਾਉ। ਦੂਜੈ ਭਾਇ ਲਗੇ ਪਛੁਤਾਣੇ, ਜਮ ਦਰਬਾਰ ਦੇ ਆਵਣ ਜਾਣੇ। ਕਿਆ ਲੈ ਆਵੈ ਕਿਆ ਲੈ ਜਾਹੇ, ਸਿਰ ਜਮ ਕਾਲ ਸੇ ਚੋਟਾਂ ਖਾਹੇ। ਬਿਨ ਗੁਰ ਸ਼ਬਦ ਨਾ ਛੂਟਸ ਕੋਏ, ਪਾਖੰਡ ਕੀਨੈ ਮੁਕਤ ਨਾ ਹੋਏ। ਬਿਨ ਗੁਰ ਸ਼ਬਦ ਨਾ ਛੂਟਸ ਕੋਏ, ਪਖੰਡ ਕੀਨੈ ਮੁਕਤ ਨਾ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਰਬੱਤ ਸਾਧ ਸੰਗਤ ਜੀਓ, ਆਪ ਜੀ ਧੰਨਤਾ ਦੇ ਪਾਤਰ ਹੋ ਜੋ ਰਾਤਰੀ ਵੇਲੇ ਦੇ ਦੀਵਾਨ ਅੰਦਰ ਹਾਜ਼ਰੀਆਂ ਭਰ ਕਰਕੇ ਮੇਰੇ ਮਾਲਕ ਦੀ ਅੰਮ੍ਰਿਤਮਈ ਗੁਰਬਾਣੀ ਆਰਤੀ ਸ਼ਬਦ ਕੀਰਤਨ ਨੂੰ ਸਰਵਣ ਕਰ ਰਹੇ ਸੀ, ਜਿਸ ਦੇ ਅੰਦਰ ਮੇਰੇ ਮਾਲਕ ਜੀ ਨੇ ਟਿਮ ਟਮਾਉਂਦੇ ਹੋਏ ਤਾਰਿਆਂ ਦੀ ਬਾਤ ਪਾਈ ਹੈ ਔਰ ਚੰਦ ਸੂਰਜ ਅਤੇ ਉਸ ਕਰਤੇ ਦੀ ਸਾਰੀ ਕੁਦਰਤ ਦਾ ਬੜਾ ਪਿਆਰਾ ਜਿਹਾ ਨਕਸ਼ਾ ਸਾਡੇ ਹਿਰਦੇ ਦੇ ਅੰਦਰ ਉਤਾਰਦਿਆਂ ਹੋਇਆਂ ਸਾਨੂੰ ਖਿਆਲ ਕਰਿਓ, ਬੇਸਮੈਂਟਾਂ ਦੀ ਕੁੱਟੀ ਜਿਹੀ ਜ਼ਿੰਦਗੀ ਦੇ ਵਿੱਚੋਂ ਖੁੱਲ੍ਹਾ ਜਿਹਾ ਅਹਿਸਾਸ ਕਰਾਇਆ ਹੁੰਦਾ ਹੈ ਮਾਲਕ ਨੇ। ਸਾਰਾ ਦਿਨ ਅਸੀਂ ਖਿਆਲ ਕਰਿਓ, ਬਾਹਰ ਅਦਾਰਿਆਂ ਦੇ ਅੰਦਰ ਵੀ ਕੋਈ ਗੁਰਮੁਖ ਪਿਆਰੇ ਫੈਕਟਰੀਆਂ ਵਿੱਚ ਕੰਮ ਕਰਦੇ ਹੋਣਗੇ, ਕੋਈ ਕਿਸੇ ਤਰ੍ਹਾਂ ਦਾ ਕਾਰ ਵਿਵਹਾਰ ਕਰਦਾ ਹੋਏਗਾ। ਘਰ ਤੋਂ ਨਿਕਲੇ, ਫੈਕਟਰੀ ਦੇ ਅੰਦਰ ਚਾਰ ਦੀਵਾਰੀ ਵਿੱਚ ਬੰਦ ਹੋ ਗਏ। ਬਾਹਰ ਉੱਪਰ ਬ੍ਰਹਿਮੰਡ ਦੀ ਸੈਰ ਅਸੀਂ ਕਰਨੀ ਭੁੱਲੇ ਹੋਏ ਨਾ, ਰਾਤ ਦੇ ਤਾਰੇ ਵੀ ਨਹੀਂ ਇੱਥੇ ਸਾਨੂੰ ਦਿਖਾਈ ਦਿੰਦੇ, ਖਿਆਲ ਕਰਿਓ। ਔਰ ਚੰਦ ਦਾ ਵੀ ਸਾਨੂੰ ਪਤਾ ਨਹੀਂ ਹੋਏਗਾ ਕਿੱਥੇ ਚੜ੍ਹਿਆ ਹੈ, ਕਿੱਦਣ ਚੜ੍ਹਿਆ ਸੀ, ਕਿੰਨਾ ਆਕਾਰ ਹੈ, ਨਹੀਂ ਪਤਾ ਹੋਣਾ ਨਾ। ਮਾਲਕ ਵੇਖੋ ਸਾਨੂੰ ਇੱਥੇ ਦਰਬਾਰ ਦੇ ਵਿੱਚ ਬਿਠਾ ਕੇ ਉਹ ਸਾਰੀ ਸੈਰ ਕਰਵਾ ਦਿੰਦਾ ਹੈ। ਔਰ ਇਹ ਬਾਣੀ ਜਿਹੜੀ ਹੈ ਨਾ, ਇਹ ਹੈ ਵੀ ਥਿੱਤੀ ਉਹਦੇ ਨਾਲ ਸੰਬੰਧਿਤ ਹੈ, ਚੰਦ ਨਾਲ ਵੀ। ਕੱਲ੍ਹ ਦੀ ਵਿਚਾਰ ਵਿੱਚ ਆਪਾਂ ਵਿਚਾਰਨਾ ਕੀਤਾ ਸੀ ਕਿ ਇਹ ਥਿੱਤੀ ਜਿਹੜੀ ਬਾਣੀ ਹੈ ਚੰਦ ਨਾਲ, ਸੂਰਜ ਨਾਲ, ਧਰਤੀ ਨਾਲ ਤਲੁਕਾਤ ਰੱਖਦੀ ਹੈ। ਤੇ ਗੁਰਦੇਵ ਜੀ ਨੇ ਇਹ ਆਰਤੀ ਸ਼ਬਦ ਕੀਰਤਨ ਦੇ ਅੰਦਰ ਸਾਨੂੰ ਇਸ ਖੁੱਲ੍ਹੇ ਗਗਨ ਮੰਡਲ ਦਾ ਆਨੰਦ ਜਿਹੜਾ ਉਹ ਬਖਸ਼ਿਸ਼ ਕੀਤਾ ਹੈ। ਸੋ ਇਸ ਵਾਸਤੇ ਸਾਡਾ ਜਿਹੜਾ ਇਹ ਮਾਈਂਡ ਹੈ, ਮਨ ਹੈ ਨਾ, ਜਦੋਂ ਗੁਰਮੁਖ ਪਿਆਰੇ ਸ਼ਬਦ ਕੀਰਤਨ ਕਰ ਰਹੇ ਹੁੰਦੇ ਹਨ, ਉਹਦੇ ਨਾਲ ਨਾਲ ਚੱਲੀਏ ਤੇ ਸਾਰੇ ਬ੍ਰਹਿਮੰਡ ਦੀ ਅਸੀਂ ਸੈਰ ਕਰ ਲਈ। ਖੁੱਲ੍ਹਾਪਣ ਮਨ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਮਾਲਕ ਨੇ ਇਵੇਂ ਹੀ ਸਾਨੂੰ ਆਜ਼ਾਦ ਕੀਤਾ ਹੈ ਤੇ ਗੁਰਦੇਵ ਜੀ ਕਿਰਪਾ ਕਰਦੇ ਨੇ, ਕਹਿੰਦੇ ਨੇ ਮਾਲਕ ਨਾਲ, ਉਸ ਵਾਹਿਗੁਰੂ ਨਾਲ, ਅਕਾਲ ਪੁਰਖ ਦੇ ਨਾਲ ਜੁੜ, ਕਿਉਂਕਿ ਏਕਮ ਏਕੰਕਾਰ ਨਿਰਾਲਾ, ਉਹ ਕੈਸਾ ਨਿਰਾਲਾ ਹੈ, ਕਿਹੋ ਜਿਹੀ ਉਹਦੀ ਖੇਡ ਹੈ।
ਅਮਰ ਅਜੋਨੀ ਜਾਤ ਨਾ ਜਾਲਾ, ਜਾਤਾਂ ਪਾਤਾਂ ਵਿੱਚ ਨਹੀਂ ਬੱਝਿਆ ਹੋਇਆ, ਮੌਤ ਉਹਦੇ ਉੱਤੇ ਵਿਆਪਣੀ ਨਹੀਂ। ਇਹੋ ਜਿਹਾ ਪਿਆਰਾ ਮਿੱਤਰ ਆਪਣਾ ਬਣਾ ਜਿਹਦੇ ਨਾਲ ਮਿੱਤਰਤਾ ਪਾ ਕੇ ਤੈਨੂੰ ਆਨੰਦ ਖੁਸ਼ੀਆਂ ਖੇੜੇ ਮਿਲਣਗੇ। ਤੇ ਸਤਿਗੁਰੂ ਜੀ ਅੱਜ ਦੇ ਬਚਨਾਂ ਵਿੱਚ ਦੱਸਦੇ ਨੇ, ਕਹਿੰਦੇ ਦੂਜੇ ਭਾਏ ਲੱਗੇ ਪਛਤਾਣੇ। ਜਿਹੜੇ ਉਸ ਮਾਲਕ ਨਾਲ ਸੁਰਤ ਨਹੀਂ ਜੋੜਦੇ, ਜਿਹੜੇ ਇੱਕ ਓੰਕਾਰ ਨਾਲ ਨਹੀਂ ਜੁੜਦੇ, ਜਿਹੜੇ ਉਹਦੇ ਸੁਭਾਅ ਨੂੰ ਜਾਣਨ ਵਾਸਤੇ ਗੁਰੂ ਘਰ ਦੇ ਅੰਦਰ, ਗੁਰੂ ਦਰਬਾਰ ਦੇ ਅੰਦਰ ਗੁਰੂ ਗੁਰੂ ਨਹੀਂ ਜਪਦੇ, ਗੁਰੂ ਦੀ ਹਾਜ਼ਰੀ ਨਹੀਂ ਭਰਦੇ। ਖਿਆਲ ਕਰਿਓ, ਗੁਰੂ ਮਨ ਦੇ ਅੰਦਰੋਂ ਕਿੰਨੇ ਭਰਮ ਭੁਲੇਖੇ ਦੂਰ ਕਰਦਾ ਹੈ। ਪਿਛਲੀ ਵਿਚਾਰ ਦੌਰਾਨ ਆਪਾਂ ਨੇ ਵਿਚਾਰਨਾ ਕੀਤਾ ਸੀ ਕਿਹੋ ਜਿਹੇ ਸਹਿਮ, ਕਿਹੋ ਜਿਹੇ ਸੈਂਸੇ, ਕਿਹੋ ਜਿਹਾ ਡਰ, ਭਰਮ ਭੁਲੇਖਾ ਗੁਰੂ ਦੂਰ ਕਰਦਾ ਹੈ। ਤੇ ਗੁਰੂਦੇਵ ਆਖਦੇ ਦੂਜੇ ਭਾਏ ਲੱਗੇ ਪਛੋਤਾਣੇ। ਐ ਭਲਿਆ, ਜੇ ਵਾਹਿਗੁਰੂ ਦਾ ਪ੍ਰੇਮ, ਪ੍ਰੀਤ, ਪਿਆਰ ਤੇਰੇ ਹਿਰਦੇ ਅੰਦਰ ਨਹੀਂ, ਦੂਜੀ ਤਰਫ, ਦੂਜੀ ਤਰਫ ਭਾਵ ਮਾਇਆ ਦੇ ਪਦਾਰਥ, ਮਾਇਆ ਦੇ ਅਡੰਬਰ, ਭਰਮ ਭੁਲੇਖੇ, ਭਰਮ ਭੁਲੇਖੇ ਪਖੰਡ ਆਦਿ ਕਿਰਿਆ, ਜਿਹਨੂੰ ਸਤਿਗੁਰੂ ਜੀ ਅੱਗੇ ਸਮਝਾਉਣਾ ਵੀ ਕਰਦੇ ਨੇ। ਕਹਿੰਦੇ ਇੱਧਰ ਤੁਰੇਗਾ ਤੇ ਤਰ੍ਹਾਂ ਤਰ੍ਹਾਂ ਦਾ ਪਛੋਤਾਵਾ ਤੈਨੂੰ ਲੱਗੇਗਾ। ਕਾਰਨ ਕੀ ਹੋਣਾ ਹੈ? ਜਦੋਂ ਖਸਮ ਵਿਸਾਰ ਕੇ ਅਸੀਂ ਤੁਰਾਂਗੇ ਤੇ ਸਤਿਗੁਰੂ ਜੀ ਕਹਿੰਦੇ ਭੁੱਲ ਭੁੱਲ ਪਛੋਤਾਣੀ, ਭੁਲਾਵੜੇ ਭੁੱਲੀ, ਭੁੱਲ ਭੁੱਲ ਪਛੋਤਾਣੀ। ਪਛੋਤਾਵਾ ਹੁੰਦਾ ਜਦੋਂ ਅਸੀਂ ਕੋਈ ਭੁੱਲ ਕਰ ਲੈਂਦੇ, ਪਛਤਾਉਂਦੇ ਵੀ ਹਾਂ ਵੀ ਅੱਗੇ ਤੋਂ ਨਹੀਂ ਕਰਾਂਗੇ। ਸੋ ਗੁਰਦੇਵ ਜੀ ਕਹਿੰਦੇ ਕੀ ਹੁੰਦਾ ਫਿਰ ਤੇਰੇ ਨਾਲ? ਜਮ ਦਰ ਬਾਧੇ ਆਵਣ ਜਾਣੇ। ਜਮਾਂ ਨੇ ਤੈਨੂੰ ਸੰਗਲ ਪਾਉਣੇ ਨੇ। ਦੂਜੇ ਪਾਸੇ ਨੂੰ ਤੁਰੇਗਾ, ਜਮਾਂ ਨੇ ਸੰਗਲ ਪਾਉਣੇ। ਜਮ ਕਿਹੜੇ ਨੇ? ਖਿਆਲ ਕਰਿਓ ਗੁਰੂ ਪਿਆਰਿਓ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਤੇਰੇ ਉੱਤੇ ਸੰਗਲ ਨਾ ਪਾਉਣ। ਗੁਰੂ ਨੇ ਤੇਰੀ ਸਾਂਭ ਕਿੰਨੇ ਸੋਹਣੇ ਢੰਗ ਨਾਲ ਕੀਤੀ ਹੈ। ਕ੍ਰੋਧ ਦਾ ਸੰਗਲ ਤੇਰੇ ਉੱਤੇ ਨਾ ਪਵੇ, ਤੈਨੂੰ ਕਿਰਪਾਨ ਦਿੱਤੀ ਸੀ, ਇਹਦੇ ਨਾਲ ਕੱਟਣਾ ਸੀ ਤੂੰ। ਕ੍ਰੋਧ ਦਾ ਸੰਗਲ ਕੱਟਣ ਵਾਸਤੇ ਹੈ ਇਹ ਕਿਰਪਾਨ ਸਾਡੀ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਨੇ ਇਸ ਕ੍ਰੋਧ ਦੇ ਸੰਗਲ ਨੂੰ, ਇਸ ਜਮ ਦੀ ਫਾਹੀ ਨੂੰ ਕੱਟਣ ਵਾਸਤੇ ਗੁਰੂ ਨੇ ਕਿੱਡੀ ਵੱਡੀ ਕਿਰਪਾ ਕਰ ਦਿੱਤੀ। ਵੇਖੋ, ਇਹ ਕਿਰਪਾਨ ਦੇ ਨਾਲ ਸਾਡੀ ਸਾਰਿਆਂ ਦੀ ਸਾਂਝ ਪੈਂਦੀ ਹੈ, ਜਿਨ੍ਹਾਂ ਦੇ ਗਲੇ ਅੰਦਰ ਹੈ ਔਰ ਜਿਨ੍ਹਾਂ ਦੇ ਗਲੇ ਅੰਦਰ ਨਹੀਂ, ਗੁਰੂ ਦੇ ਘਰ ਅੰਦਰ ਆ ਗਏ, ਤੁਹਾਡੇ ਸਾਰਿਆਂ ਨਾਲ ਇਸ ਕਿਰਪਾਨ ਦੀ ਗੁਰੂ ਨੇ ਸਾਂਝ ਬਣਾ ਦੇਣੀ ਹੈ। ਉਹ ਕਿਸ ਤਰੀਕੇ ਨਾਲ? ਜਦੋਂ ਦੀਵਾਨ ਦੀ ਸਮਾਪਤੀ ਹੁੰਦੀ, ਅਰਦਾਸ ਬੇਨਤੀ ਹੋਣੀ ਹੈ, ਤੇ ਕੜਾਹ ਪ੍ਰਸ਼ਾਦ ਦੀ ਦੇਗ ਦੇ ਕੋਲ ਖਲੋਤਾ ਹੋਇਆ ਗੁਰਮੁਖ ਪਿਆਰਾ ਕਿਰਪਾਨ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਫੇਰੇਗਾ। ਕਿਰਪਾਨ ਤੁਹਾਡੇ ਤੱਕ ਪਹੁੰਚਣੀ ਹੈ। ਕਿਰਪਾਨ ਭੇਟ ਹੋਇਆ ਕੜਾਹ ਪ੍ਰਸ਼ਾਦ ਤੁਸੀਂ ਮੁਖ ਵਿੱਚ ਪਾਉਣਾ ਹੈ। ਇਹਦਾ ਭਾਵ ਅਰਥ ਇਹ ਹੋ ਗਿਆ ਵੀ ਕਿਰਪਾ ਜਿਹੜੀ ਹੈ ਗੁਰੂ ਦੇ ਦਰ ਤੇ ਆ ਗਏ, ਗੁਰੂ ਦੇ ਦੁਆਰੇ ਤੇ ਆ ਗਏ, ਉਹ ਕਿਰਪਾਨ ਵਾਲੀ ਕਿਰਪਾ ਸਾਰਿਆਂ ਨੂੰ ਵਰਤਾ ਦਿੰਦਾ ਹੈ। ਇੰਨਾ ਵੱਡਾ ਹਿਰਦਾ ਗੁਰੂ ਦਾ ਹੈ। ਉਸ ਗੁਰੂ ਦੇ ਚਰਨਾਂ ਨਾਲ ਆਪਾਂ ਜੁੜੀਏ, ਮੱਥਾ ਟੇਕ ਕੇ ਮਾਲਕ ਤੋਂ ਇਹ ਮੰਗੀਏ, ਮੇਰੇ ਵਾਹਿਗੁਰੂ ਐਵੇਂ ਹੀ ਚਰਨਾਂ ਨਾਲ ਜੋੜਿਓ। ਕਿਰਪਾਨ ਭੇਟ ਹੋਈ, ਅਗਲੀ ਗੱਲ ਦਾ ਧਿਆਨ ਕਰੀਏ। ਵੇਖੋ ਨਾ, ਜੇ ਆਪਾਂ ਦੂਜੇ ਭਾਏ ਲੱਗੇ ਪਛੋਤਾਣੇ, ਗੁਰੂ ਦੀਆਂ ਬਾਤਾਂ ਨਾ ਸੁਣੀਆਂ, ਗੁਰਦੁਆਰੇ ਆਏ ਗੁਰੂ ਦੀ ਕਿਰਪਾ ਨਾ ਸੁਣੀ, ਤੇ ਆਪਾਂ ਨੂੰ ਪਛਤਾਵਾ ਹੋਏਗਾ, ਪਛੜ ਜਾਵਾਂਗੇ। ਤਾਂ ਕਰਕੇ ਗੁਰੂ ਦੀਆਂ ਬਾਤਾਂ ਸਾਨੂੰ ਸੁਣਨੀਆਂ ਚਾਹੀਦੀਆਂ। ਕਿਰਪਾਨ ਭੇਟ ਹੋਈ ਤੇ ਉਦੋਂ ਬਾਅਦ ਸਾਡਾ ਧਿਆਨ, ਗੁਰੂ ਪਿਆਰਿਓ ਬਹੁਤਾਤ ਦੇ ਅੰਦਰ ਮਾਫੀ ਵੀ ਚਾਹਾਂਗਾ, ਸ਼ਬਦ ਵੈਸੇ ਕਹਿਣੇ ਨਹੀਂ ਚਾਹੀਦੇ ਗੁਰੂ ਦੀ ਹਜ਼ੂਰੀ ਅੰਦਰ, ਸਾਨੂੰ ਉਤਾਵਲਾਪਣ ਹੁੰਦਾ, ਕੜਾਹ ਪ੍ਰਸ਼ਾਦ ਮਿਲੇ ਤੇ ਅਸੀਂ ਛੇਤੀ ਜਾਈਏ। ਪਰ ਜਦੋਂ ਕੜਾਹ ਪ੍ਰਸ਼ਾਦ ਮਿਲ ਰਿਹਾ ਹੁੰਦਾ ਨਾ, ਜਿਵੇਂ ਇਨ ਬਿਨ ਆਪਾਂ ਸਾਖੀਆਂ ਸਰਵਣ ਕਰਦੇ ਹਾਂ ਨਾ, ਤੇ ਸਮਾਂ ਅੱਜ ਹੀ ਨਹੀਂ, ਸਮਾਂ ਪੁਰਾਤਨ ਸਮੇਂ ਅੰਦਰ ਵੀ ਥੋੜ੍ਹਾ ਹੋਇਆ ਕਰਦਾ ਸੀ। ਜਨਕ ਰਾਜੇ ਨੇ ਕੀ ਆਖਿਆ ਸੀ? ਮੈਂ ਉਹਨੂੰ ਗੁਰੂ ਧਾਰਨ ਕਰਾਂਗਾ ਜਿਹੜਾ ਮੈਨੂੰ ਛੇਤੀ ਛੇਤੀ ਗਿਆਨ ਦੇ ਦੇਵੇ। ਛੇਤੀ ਕਿੰਨੀ ਕਿ ਮੈਂ ਘੋੜੇ ਦੇ ਉੱਤੇ ਚੜ੍ਹਨ ਵਾਸਤੇ ਇੱਕ ਪੈਰ ਰਕਾਬ ਵਿੱਚ ਰੱਖ ਲਿਆ ਤੇ ਦੂਜਾ ਧਰਤੀ ਤੋਂ ਪੁੱਟਣਾ, ਇੰਨੀ ਛੇਤੀ ਗਿਆਨ ਦੇ ਦੇਵੇ, ਉਹ ਮੇਰਾ ਗੁਰੂ ਹੈ। ਤੇ ਸਾਨੂੰ ਗੁਰੂ ਦੇਵ ਵੇਖੋ ਇੰਨੀ ਛੇਤੀ ਗਿਆਨ ਦਿੰਦੇ ਵੀ ਤੂੰ ਕੜਾਹ ਪ੍ਰਸ਼ਾਦ ਦੀ ਦੇਗ ਹੀ ਲੈਣ ਆਇਆ ਹੋਵੇਂ ਨਾ, ਤਦ ਵੀ ਬੜਾ ਕੁਝ ਲੈ ਕੇ ਜਾਏਗਾ। ਕਿਰਪਾਨ ਭੇਟ ਹੋਈ, ਉਸ ਤੋਂ ਬਾਅਦ ਗੱਫਾ ਪੰਜ ਸਿੰਘਾਂ ਦਾ ਨਿਕਲਣਾ ਹੈ, ਪੰਜ ਪਿਆਰਿਆਂ ਦਾ ਨਿਕਲਣਾ ਹੈ। ਕੀ ਨਿਕਲ ਰਿਹਾ ਹੈ? ਦਇਆ, ਧਰਮ, ਹਿੰਮਤ, ਮੋਹਕਮ, ਸਾਹਿਬ। ਇਹ ਪੰਜ ਪਿਆਰੇ ਉਸ ਵੇਲੇ ਜਿਹੜੀ ਛਾਪ ਸਾਡੇ ਹਿਰਦੇ ਅੰਦਰ ਲਾਈ ਗਈ ਕਿਰਪਾ ਨੇ, ਕਿਰਪਾਨ ਨੇ ਕੀ ਕੀਤਾ? ਪੰਜ ਪਿਆਰਿਆਂ ਦਾ ਗੱਫਾ ਪਹਿਲਾਂ ਸਾਨੂੰ ਪ੍ਰੇਰਿਤ ਕੀਤਾ ਵੀ ਅਸੀਂ ਕੱਢੇ ਤੋਂ ਬਿਨਾਂ ਵਰਤਾ ਦਾਂਗੇ ਦੇਗ ਗੁਰੂ ਪਿਆਰਿਓ? ਨਹੀਂ ਵਰਤਾ ਸਕਦੇ ਨਾ। ਤਾਂ ਕਰਕੇ ਸਮਝੀਏ, ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਰਹੇ ਸਨ ਨਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਉਹ ਜਨੇਊ ਹਰ ਰੋਜ਼ ਸਾਨੂੰ ਵਿਖਾਇਆ ਜਾਂਦਾ, ਸਾਨੂੰ ਹਰ ਰੋਜ਼ ਦਿਖਾਇਆ ਜਾਂਦਾ, ਦ੍ਰਿੜ ਕਰਵਾਇਆ ਜਾਂਦਾ। ਤੇ ਜਿਸ ਵੇਲੇ ਉਹ ਦੇਗ ਪੰਜ ਸਿੰਘਾਂ ਦੀ ਕੱਢੀ ਜਾਂਦੀ ਹੈ ਤੇ ਉਸ ਵੇਲੇ ਖਿਆਲ ਕਰਿਓ, ਸਾਡੀ ਭਾਵਨਾ ਦੇ ਅੰਦਰ ਇਹ ਪਿਆਰ ਹੋਣਾ ਚਾਹੀਦਾ ਹੈ ਵੀ ਇਹ ਗੱਫਾ ਜਿਹੜਾ ਪੰਜਾਂ ਦਾ ਨਿਕਲਿਆ ਹੈ, ਪੰਜ ਅਧਿਕਾਰੀ ਹੱਕਦਾਰ ਕਿਵੇਂ ਹੋਏ ਸਨ? ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਉਹਨਾਂ ਪੰਜਾਂ ਨੇ ਆਪਣੇ ਸਿਰ ਭੇਟ ਕੀਤੇ ਸਨ। ਤੇ ਹੁਣ ਉਹਨਾਂ ਪੰਜਾਂ ਨੇ ਜਿਹੜਾ ਇੰਨਾ ਵੱਡਾ ਪਰਉਪਕਾਰ ਸਾਡੇ ਤੇ ਕੀਤਾ, ਉਹ ਦੇਗ ਫਿਰ ਗੁਰਮੁਖ ਪਿਆਰੇ ਵਿੱਚ ਮਿਲਾ ਰਹੇ ਹੁੰਦੇ ਨੇ। ਮਿਲਾਤੀ।
ਹੁਣ ਇੱਕ ਤੇ ਗੁਰੂ ਦੀ ਕਿਰਪਾ ਕਿਰਪਾਨ ਦੇ ਨਾਲ ਸਾਨੂੰ ਮਿਲੀ, ਦੂਜਾ ਉਹਦੇ ਵਿੱਚ ਕਿਹੜੇ ਗੁਣ ਆਏ ਜਿਹੜੇ ਦਇਆ ਸਿੰਘ ਵਿੱਚ ਸਨ, ਜਿਹੜੇ ਧਰਮ ਵਾਸਤੇ ਚਾਹੀਦੇ ਨੇ, ਜਿਹੜੇ ਹਿੰਮਤ ਵਾਸਤੇ, ਮੋਹਕਮ ਵਾਸਤੇ, ਸਾਹਿਬ ਬਣਨ ਵਾਸਤੇ ਚਾਹੀਦੇ ਨੇ, ਉਹ ਸਾਰੇ ਗੁਣਾਂ ਨਾਲ ਸਾਨੂੰ ਸਾਂਝਾ ਕੀਤਾ ਜਾਣਾ। ਸਤਿਗੁਰੂ ਕਹਿੰਦੇ ਨੇ ਵੀ ਇਹ ਛਕਣ ਲੱਗਿਆਂ ਇਹ ਚੇਤਾ ਰੱਖੀਂ ਵੀ ਇਹ ਗੁਣ ਇੱਥੇ ਵਰਤਾਏ ਜਾਂਦੇ ਨੇ। ਵੇਖੋ ਦੇਗ ਦਾ ਕਿੰਨਾ ਵੱਡਾ ਮਨੋਰਥ ਹੈ। ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਹੱਥ ਵਿੱਚ ਲੈ ਕੇ ਇਹਨੂੰ ਹੀ ਵਿਚਾਰ ਲਈਏ ਨਾ ਤੇ ਕਿੰਨਾ ਕੁਝ ਹੈ ਸਾਡੇ ਕੋਲ। ਸੋ ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਵੇਖ ਗੁਰੂ ਵਾਲੇ ਪਾਸੇ ਤੁਰ ਤੇ ਕਿੰਨਾ ਕੁਝ ਗੁਰੂ ਗਿਆਨ ਦੇ ਰੂਪ ਵਿੱਚ ਇਨਸਾਨ ਦੀ ਝੋਲੀ ਵਿੱਚ ਪਾਈ ਜਾ ਰਿਹਾ। ਤੇ ਜਿਹੜਾ ਮਨੁੱਖ ਗੁਰਦੁਆਰੇ ਨਹੀਂ ਆਇਆ, ਕਈ ਵਾਰੀ ਅਸੀਂ ਕੜਾਹ ਪ੍ਰਸ਼ਾਦ ਦਾ ਗੱਫਾ ਲਿਜਾ ਕੇ ਉਹਨੂੰ ਵੀ ਦੇਣਾ ਹੁੰਦਾ ਹੈ, ਤੇ ਉਹਨੂੰ ਜੇ ਅਸੀਂ ਇਹ ਗੱਲ ਆਖ ਦਈਏ ਵੀ ਕੜਾਹ ਪ੍ਰਸ਼ਾਦ ਆਹ ਚੀਜ਼ ਹੈ, ਤੇ ਕਿੰਨਾ ਕੁਝ ਉਹਦੇ ਹਿਰਦੇ ਦੇ ਅੰਦਰ ਉਤਰਨਾ ਫਿਰ ਉਸ ਵੇਲੇ। ਸੋ ਇਸ ਲਈ ਗੁਰੂ ਪਿਆਰਿਓ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਇਹਨਾਂ ਜਮਾਂ ਦੇ ਸੰਗਲਾਂ ਤੋਂ ਤੈਨੂੰ ਤੁੜਵਾਉਣ ਵਾਸਤੇ, ਖੁਲ੍ਹਾਉਣ ਵਾਸਤੇ, ਆਜ਼ਾਦ ਬਣਾਉਣ ਵਾਸਤੇ ਗੁਰੂ ਪਿਤਾ ਨੇ ਇਹ ਕੁਝ ਦਿੱਤਾ ਹੈ। ਜਮ ਦਰ ਬਾਧੇ ਆਵਣ ਜਾਣੇ। ਕਦੋਂ? ਜਦੋਂ ਦੂਜੇ ਭਾਏ ਲੱਗੇ, ਜਦੋਂ ਤੂੰ ਗੁਰੂ ਦਰਬਾਰ ਵਿੱਚ ਨਹੀਂ ਆਏਗਾ, ਇਹ ਦਇਆ, ਇਹ ਧਰਮ, ਇਹ ਧੀਰਜ ਵਾਲੇ ਗੁਣ ਤੇਰੇ ਹਿਰਦੇ ਵਿੱਚ ਨਹੀਂ ਉਤਰਨਗੇ। ਫਿਰ ਕੀ ਹੋਏਗਾ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨੇ ਤੈਨੂੰ ਮੋਹ ਲੈਣਾ, ਬਾਹਰ ਨਿਕਲ ਜਾ, ਗੁਰੂ ਦਰਬਾਰ ਦੇ ਵਿੱਚ ਹਾਜ਼ਰੀਆਂ ਨਾ ਭਰੇਗਾ, ਵਿਛੜ ਜਾਏਗਾ, ਇਹ ਔਗਣ ਤੇਰੇ ਪੱਲੇ ਪੈ ਜਾਣਗੇ। ਆਪਾਂ ਕਹਿੰਦੇ ਨਾ ਬੁਰੀ ਸੰਗਤ ਵਿੱਚ ਪੈ ਗਿਆ ਮਨੁੱਖ, ਹੌਲੀ ਹੌਲੀ ਬੁਰਿਆਈਆਂ ਵੱਲ ਚਲਾ ਗਿਆ, ਫਿਰ ਉਹਨਾਂ ਨੇ ਤੈਨੂੰ ਸੰਗਲ ਪਾ ਲੈਣੇ ਹਨ। ਤੇ ਤੂੰ ਗੁਰੂ ਦਾ ਇਹ ਹੁਕਮ ਦਾ ਸੰਗਲ, ਦਇਆ ਦਾ ਸੰਗਲ, ਕਿਰਪਾ ਦਾ ਸੰਗਲ ਪਾਇਆ ਹੋਵੇ, ਕੋਈ ਗਾਂ ਮੱਝ ਆਪਣੇ ਕਿੱਲੇ ਤੇ ਬੱਝੀ ਹੋਈ ਹੈ ਤੇ ਖਿਆਲ ਕਰਿਓ ਉਹ ਕਿਤੇ ਵੀ ਜਾਵੇ ਕੋਈ ਦੂਜਾ ਮਨੁੱਖ ਉਹਨੂੰ ਸੰਗਲ ਪਾ ਲੇਗਾ? ਉਹਨੂੰ ਪਤਾ ਇਹਦਾ ਕੋਈ ਖਸਮ ਹੈ, ਮਾਲਕ ਹੈ, ਤਾਂ ਅਸੀਂ ਗੁਰੂ ਵਾਲੇ ਬਣ ਗਏ ਤੇ ਸਾਡੇ ਉੱਤੇ ਇਹ ਪੰਜ ਕਕਾਰ ਜਿਹੜੇ ਨੇ ਇਹ ਗੁਰੂ ਦੀ ਕਿਰਪਾ ਹੈ, ਮਿਹਰਮਤ ਹੈ। ਦੂਜੇ ਪਾਸੇ ਸਾਨੂੰ ਇਹਨਾਂ ਨੇ ਤੁਰਨ ਨਹੀਂ ਦੇਣਾ। ਫਿਰ ਤਾਂ ਮਾਲਕ ਜੀ ਆਖਦੇ ਨੇ ਜਮ ਦਰ ਬੱਧੇ ਆਵਣ ਜਾਣੇ, ਜਿਹੜੇ ਦੂਜੇ ਤਰਫ ਤੁਰ ਗਏ, ਗੁਰੂ ਵੱਲ ਨਾ ਤੁਰੇ, ਉਹਨਾਂ ਨੂੰ ਜਮਦੂਤਾਂ ਨੇ ਬੰਨ੍ਹ ਲੈਣਾ ਹੈ। ਫਿਰ ਉਹਨਾਂ ਨੂੰ ਕਾਮ ਦਾ ਜਮਦੂਤ ਵੀ ਘੇਰ ਲਏਗਾ। ਤੈਨੂੰ ਗੁਰੂ ਪਿਤਾ ਜੀ ਨੇ ਇੱਥੇ ਵੀ ਸੋਹਣਾ ਜਿਹਾ ਕਕਾਰ ਕਛਹਿਰਾ ਦੇ ਕੇ ਇੱਥੇ ਵੀ ਤੇਰੀ ਰਾਖੀ ਕੀਤੀ ਹੋਈ ਹੈ। ਖਿਆਲ ਕਰੋ ਕਿੰਨੀ ਵੱਡੀ ਕਿਰਪਾ ਕੀਤੀ ਹੋਈ ਹੈ। ਤੇ ਉਹ ਕਿਰਪਾ ਨੂੰ ਅਸੀਂ ਜਾਣਨਾ ਹੈ। ਮਾਲਕ ਜੀ ਮਿਹਰਮਤ ਕਰਦੇ ਨੇ, ਕਹਿਣ ਲੱਗੇ ਕਿਆ ਲੈ ਆਵੈਂ ਕਿਆ ਲੈ ਜਾਹੇ। ਆਉਣ ਲੱਗਿਆਂ ਕੀ ਲੈ ਕੇ ਆਇਆ ਸੀ? ਧਿਆਨ ਦਿਓ ਗੁਰੂ ਪਿਆਰੇ, ਕੀ ਲੈ ਕੇ ਆਏ ਆਪਾਂ? ਖਾਲੀ ਹੱਥ ਆਏ? ਕੋਈ ਕੱਪੜਾ ਪਹਿਨਣ ਵਾਲਾ ਨਾਲ ਲਿਆਏ? ਨਹੀਂ ਲਿਆਏ। ਤੇ ਜਦੋਂ ਜਾਣ ਲੱਗੇ ਉਦੋਂ ਵੀ ਇਸੇ ਤਰ੍ਹਾਂ ਜਾਣਾ ਪੈਣਾ। ਕਫਨ ਤੇ ਅੱਗ ਦੇ ਪਹਿਲੇ ਭਮਾਕੇ ਨਾਲ ਹੀ ਸੜ ਜਾਂਦਾ ਨਾ, ਖਤਮ ਹੋ ਜਾਂਦਾ।
ਤੇ ਦੌਲਤਾਂ ਜੰਗੀਰਾਂ ਵੀ ਇੱਥੇ ਰਹਿ ਜਾਂਦੀਆਂ, ਸਾਡੇ ਨਾਲ ਨਹੀਂ ਜਾਂਦੀਆਂ। ਮਾਲਕ ਜੀ ਕਹਿੰਦੇ ਦੂਜੇ ਪਾਸੇ ਦੌੜਦਾ ਫਿਰਦਾ ਏ, ਇਹਨਾਂ ਤੋਂ ਲੁੱਟਿਆ ਪੁੱਟਿਆ ਜਾ ਰਿਹਾ ਏ, ਤੂੰ ਇੱਕ ਵਾਰੀ ਸਮਝ ਕੇ ਤੇ ਵੇਖ ਲੈ ਕੇ ਕੀ ਆਇਆ ਔਰ ਲੈ ਕੇ ਕੀ ਜਾਣਾ ਹੈ। ਕਿਆ ਲੈ ਆਵੇਂ ਕਿਆ ਲੈ ਜਾਹੇ, ਸਿਰ ਜਮ ਕਾਲ ਸੇ ਚੋਟਾਂ ਖਾਹੇ। ਪਰ ਇਸ ਜ਼ਿੰਦਗੀ ਦੇ ਅੰਦਰ, ਦੁਨੀਆ ਦੇ ਅੰਦਰ ਵਿਚਰਦਾ ਹੋਇਆ ਆਉਣਾ ਔਰ ਜਾਣਾ, ਇਹਦੇ ਵਿਚਾਲੇ ਦਾ ਸਮਾਂ ਹੈ, ਇਹਨੂੰ ਅਸੀਂ ਦੁਨੀਆ ਕਹਿੰਦੇ ਹਾਂ। ਦੁਨੀਆ ਦਾ ਭਾਵ ਦੋ ਨੀਆਂ, ਸਮਝਣਾ ਇਸ ਗੱਲ ਨੂੰ, ਦੋ ਨੀਆਂ ਕਿਹੜੀਆਂ? ਇੱਕ ਜਨਮ ਵਾਲੀ, ਇੱਕ ਮਰਨ ਵਾਲੀ। ਇਹਨਾਂ ਦੇ ਵਿੱਚ ਵਾਲਾ ਫੈਸਲਾ ਜਿਹੜਾ ਉਹ ਦੁਨੀਆ ਹੈ। ਤੇ ਗੁਰਦੇਵ ਕਹਿੰਦੇ ਦੁਨੀਆ ਮਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮਸਰ ਮੂਏ ਅਜ਼ਰਾਇਲ ਗ੍ਰਿਫਤਾ ਹੇਚ ਨਾ ਦਾਨੀ। ਐ ਭਲਿਆ, ਇਹ ਤੇਰਾ ਮਕਾਮ ਨਹੀਂ, ਦੁਨੀਆ ਤੇਰਾ ਮਕਾਮ ਨਹੀਂ, ਤੇਰੀ ਮੰਜ਼ਿਲ ਨਹੀਂ, ਤੇਰੀ ਮੰਜ਼ਿਲ ਕਿਤੇ ਹੋਰ ਹੈ, ਇੱਥੇ ਤੂੰ ਤੈਅ ਕਰਨ ਵਾਸਤੇ ਆਇਆ। ਉਹ ਮੰਜ਼ਿਲ ਕਿਹੜੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਵਾਰੀ ਮਿਲੀ ਹੈ ਉਸ ਮੰਜ਼ਿਲ ਨੂੰ ਤੈਅ ਕਰਨ ਵਾਸਤੇ। ਉਹ ਮੰਜ਼ਿਲ ਤੂੰ ਕਿੰਨੀ ਕੁ ਤੈਅ ਕਰ ਰਿਹਾ ਹੈ? ਹੁਣ ਅਸੀਂ ਆਪਣੇ ਆਪ ਨੂੰ ਇਹ ਪੁੱਛ ਕੇ ਦੇਖਣਾ ਹੈ ਨਾ। ਤਾਂ ਮੇਰੇ ਮਾਲਕ ਆਖਦੇ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕਹਿ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਸ ਵਾਸਤੇ ਤੈਨੂੰ ਇਹ ਤਨ ਰੂਪੀ ਮੰਦਰ ਮਿਲਿਆ ਨਾ, ਇਹ ਹਰਮੰਦਰ ਹੈ ਸਰੀਰ। ਗੁਰਬਾਣੀ ਵਿੱਚ ਆਖਿਆ ਨਾ ਮੇਰੇ ਮਾਲਕ ਨੇ, ਹਰੀ ਨੂੰ ਇਸ ਮੰਦਰ ਦੇ ਵਿੱਚ ਬਿਠਾਉਣਾ ਹੈ। ਤੇ ਜਿੱਥੇ ਆਪਾਂ ਖਿਆਲ ਕਰਿਓ ਗੁਰੂ ਦਾ ਆਸਣ ਲਾਉਣਾ ਹੁੰਦਾ ਹੈ, ਗੁਰੂ ਦਾ ਪ੍ਰਕਾਸ਼ ਕਰਨਾ ਹੁੰਦਾ ਹੈ, ਉਸ ਥਾਂ ਨੂੰ ਅਸੀਂ ਕਿੰਨਾ ਸਵਾਰਦੇ ਹਾਂ, ਸਾਫ਼ ਕਰਦੇ ਹਾਂ, ਸੁਗੰਧਿਤ ਕਰਦੇ ਹਾਂ ਨਾ। ਤੇ ਗੁਰੂ ਦੇਵ ਜੀ ਨੇ ਸਾਨੂੰ ਉਸ ਹਰੀ ਪਰਮਾਤਮਾ ਨਾਲ ਮਿਲਾਉਣਾ ਹੈ, ਹਰੀ ਪਰਮਾਤਮਾ ਨੇ ਹਿਰਦੇ ਵਿੱਚ ਪ੍ਰਗਟ ਹੋਣਾ ਹੈ। ਫਿਰ ਇਸ ਸਰੀਰ ਦੀ ਸਵੱਛਤਾ ਕਿੰਨੀ ਚਾਹੀਦੀ ਹੈ? ਇਹ ਤੇ ਚੁਗਲੀ, ਈਰਖਾ, ਨਿੰਦਿਆ, ਦਵੈਖ, ਸਾੜੇ ਦੀ ਇਹ ਗੰਦਗੀ ਜਿਹੜੀ ਹੈ ਗੁਰੂ ਪਿਆਰਿਓ, ਜੇ ਹੋਊਗੀ ਤੇ ਮਾਲਕ ਆ ਕੇ ਬੈਠ ਜਾਏਗਾ, ਇਹਦੇ ਅੰਦਰ ਪ੍ਰਗਟ ਹੋਏਗਾ। ਜਾਂਦੇ ਨਾ ਆਪਾਂ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਧਰਤੀ ਤੇ ਹਰਿਮੰਦਰ ਪ੍ਰਗਟ ਕਰਨ ਦਾ ਭਾਵ ਅਰਥ ਕੀ ਹੈ? ਕਿ ਭਲਿਆ ਜਿਸ ਦਿਨ ਉਹ ਪ੍ਰਗਟ ਹੋ ਗਿਆ, ਤੇਰਾ ਸਰੀਰ ਵੀ ਉਸ ਹਰਿਮੰਦਰ ਵਾਂਗੂ ਜਿਵੇਂ ਸੋਨਾ ਚਮਕਦਾ ਹੈ ਨਾ, ਐਵੇਂ ਹੀ ਚਮਕਣਾ ਹੈ। ਉੱਥੇ ਜਾ ਕੇ ਕੋਈ ਹਿੰਦੂ, ਕੋਈ ਮੁਸਲਮਾਨ, ਕੋਈ ਧਰਮ ਕਰਮ ਦਾ ਮਨੁੱਖ ਵੇਖੋ ਖੇੜੇ 'ਚ ਹੈ ਨਾ, ਖੁਸ਼ੀ 'ਚ ਹੈ ਨਾ, ਤੇ ਜਿੱਦਣ ਤੇਰੇ ਅੰਦਰ ਰੱਬ ਪ੍ਰਗਟ ਹੋ ਗਿਆ, ਜੱਗ ਵਿੱਚ ਤੇਰੇ ਕੋਲ ਵੀ ਸਾਰੇ ਹੀ ਆ ਜਾਣੇ ਨੇ। ਕਿਸੇ ਨੂੰ ਨਿਰਾਸ਼ਤਾ ਨਹੀਂ ਹੋਣੀ, ਸਾਰਿਆਂ ਨੂੰ ਐਵੇਂ ਲੱਗਣਾ ਹੈ ਜਿਵੇਂ ਹਰਿਮੰਦਰ ਦੇ ਵਿੱਚ ਸਾਰੇ ਖੁਸ਼ੀਆਂ ਨਾਲ ਜਾਂਦੇ ਨੇ।
ਇਹੋ ਜਿਹਾ ਇਹ ਤੇਰਾ ਸਰੀਰ ਹੈ, ਪਰ ਤੂੰ ਕੀ ਕਰ ਰਿਹਾ? ਦੂਜੇ ਪਾਸੇ ਤੁਰਿਆ, ਜਿੱਥੇ ਸੰਗਲਾਂ ਨਾਲ ਬੰਨਿਆ ਜਾਣਾ ਹੈ, ਜਿੱਥੇ ਤੂੰ ਵਿਛੜ ਜਾਣਾ ਮੇਰੇ ਮਾਲਕ ਨਾਲੋਂ। ਫਿਰ ਕੀ ਹੋਣਾ? ਸਿਰ ਜਮ ਕਾਲ ਸੇ ਚੋਟਾਂ ਖਾਹੇ, ਜਮਦੂਤਾਂ ਦੀਆਂ ਚੋਟਾਂ ਪੈਣਗੀਆਂ। ਜਦੋਂ ਉਹਨਾਂ ਨੇ ਫੜ ਲਿਆ, ਉਹਨਾਂ ਨੇ ਸੰਗਲਾਂ ਵਿੱਚ ਬੰਨ੍ਹ ਲਿਆ, ਤੇ ਉਹਨਾਂ ਨੇ ਡੰਡੇ ਮਾਰਨੇ। ਜਿਹੜੇ ਤੇਰੇ ਖਸਮ ਬਣ ਗਏ ਉਹੀ ਤੈਨੂੰ ਕੁੱਟਣਗੇ ਨਾ, ਮਾਰਨਗੇ ਨਾ। ਤਾਂ ਕਰਕੇ ਗੁਰਦੇਵ ਕਹਿੰਦੇ ਨੇ, ਸਿਰ ਜਮ ਕਾਲ ਸੇ ਚੋਟਾਂ ਖਾਹੇ, ਬਿਨ ਗੁਰ ਸ਼ਬਦ ਨਾ ਛੂਟਸ ਕੋਏ। ਗੁਰੂ ਦੇ ਸ਼ਬਦ ਤੋਂ ਬਿਨਾ, ਗੁਰੂ ਦੇ ਗਿਆਨ ਤੋਂ ਬਿਨਾ ਕੋਈ ਇਨਸਾਨ ਦਾ ਛੁਟਕਾਰਾ ਹੋਇਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ? ਗੁਰੂ ਨੇ ਛੁਟਕਾਰਾ ਦਿਵਾਉਣਾ ਹੈ। ਤਾਂ ਕਰਕੇ ਮੇਰੇ ਮਾਲਕ ਆਖਦੇ ਨੇ ਸਤਿਗੁਰੂ ਜੀ, ਪਖੰਡ ਕਿਨੈ ਮੁਕਤ ਨਾ ਹੋਏ। ਐ ਭਲਿਆ, ਸ਼ਬਦ ਨੂੰ ਛੱਡ ਕੇ, ਗੁਰੂ ਕੀ ਬਾਣੀ ਨੂੰ ਛੱਡ ਕੇ ਕੇਵਲ ਤੋਂ ਕੇਵਲ ਤੋਂ ਵਿਖਾਵਾ ਨਾ ਕਰਨ ਲੱਗ ਜਾਈਂ, ਪਖੰਡੀ ਨਾ ਬਣ ਜਾਵੀਂ। ਪਖੰਡੀ ਆਪਾਂ ਕਿਹਨੂੰ ਕਹਿੰਦੇ? ਜਿਹੜਾ ਵਿਖਾਵਾ ਕਰੀ ਜਾਵੇ, ਧਰਮ ਕਰਮ ਕਮਾਵੇ ਨਾ। ਤੇ ਅਸੀਂ ਉਸ ਧਰਮ ਕਰਮ ਨੂੰ ਕਮਾਉਣਾ ਹੈ, ਹਿਰਦੇ ਦੇ ਅੰਦਰ ਵਸਾਉਣਾ ਹੈ, ਫਿਰ ਅਸੀਂ ਪਖੰਡੀ ਨਹੀਂ ਬਣਨਾ। ਜਦੋਂ ਪਖੰਡੀ ਹੋ ਗਏ, ਮਾਲਕ ਕਹਿੰਦੇ ਮੁਕਤੀ ਨਹੀਂ ਮਿਲਣੀ। ਪਖੰਡ ਵਿੱਚ ਮੁਕਤੀ ਨਹੀਂ ਹੈ। ਮੁਕਤੀ ਹੈ ਸੱਚਾਈ ਦੇ ਉੱਤੇ ਚੱਲਿਆ, ਗੁਰੂ ਦਾ ਸ਼ਬਦ ਕਮਾਇਆ। ਬਿਨ ਗੁਰ ਸ਼ਬਦ ਨਾ ਛੂਟਸ ਕੋਏ, ਸ਼ਬਦ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਇਸ ਕਰਕੇ ਜੋ ਗੁਰਬਾਣੀ ਦੇ ਸ਼ਬਦਾਂ ਅੰਦਰ ਸਤਿਗੁਰੂ ਜੀ ਗਿਆਨ ਇਨਸਾਨ ਨੂੰ ਸਮਝਾ ਰਹੇ ਨੇ, ਉਹਨੂੰ ਅਸੀਂ ਪਕੜਨਾ ਹੈ, ਉਸ ਗਿਆਨ ਅਨੁਸਾਰ ਆਪਣਾ ਧਿਆਨ ਜੋੜਨਾ ਹੈ। ਜੇ ਸਾਡਾ ਖਿਆਲ ਦੂਜੀ ਤਰਫ ਹੋਏਗਾ, ਦੂਜੇ ਪਾਸੇ ਨੂੰ ਸਾਡਾ ਧਿਆਨ ਜਾਂਦਾ ਹੋਏਗਾ, ਫਿਰ ਸ਼ਬਦ ਦੇ ਅੰਦਰ ਸਾਡੀ ਸੁਰਤ ਨਹੀਂ ਜੁੜਨੀ, ਉਹ ਸ਼ਬਦ ਸਾਡੇ ਹਿਰਦੇ ਵਿੱਚ ਨਹੀਂ ਵਸਣੇ, ਫਿਰ ਸਾਡੀ ਮੁਕਤੀ ਨਹੀਂ ਹੋਣੀ, ਸਾਡੀ ਗਤ ਨਹੀਂ ਹੋਣੀ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਹਰ ਵੇਲੇ ਸਾਨੂੰ ਸਮਝਾਉਂਦੇ ਨੇ, ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ। ਮਨ ਟਿਕੇਗਾ, ਸ਼ਬਦ ਦੇ ਵਿੱਚ ਸੁਰਤੀ ਜੁੜਨੀ ਹੈ। ਮਨ ਜੇ ਨਾ ਟਿਕਿਆ, ਬਾਹਰ ਨੂੰ ਦੌੜਦਾ ਰਹਿ ਗਿਆ, ਜਿਹਨੂੰ ਸਤਿਗੁਰੂ ਜੀ ਨੇ ਆਖਿਆ ਦੂਜੇ ਭਾਏ ਲੱਗੇ ਪਛਤਾਣੇ। ਮਨ ਦੁਬਿਧਾ ਵਿੱਚ ਰਹਿ ਗਿਆ, ਮਨ ਦੂਜੇ ਪਾਸੇ ਦੌੜੀ ਜਾ ਰਿਹਾ ਹੈ। ਤੇ ਸਤਿਗੁਰੂ ਜੀ ਕਹਿੰਦੇ ਬਾਹਰ ਢੂੰਡਤ ਬਹੁਤ ਦੁੱਖ ਪਾਵੇ। ਬਾਹਰ ਨੂੰ ਭਟਕ ਗਿਆ, ਅੰਦਰ ਨੂੰ ਨਾ ਉਤਰਿਆ, ਹਿਰਦੇ ਤਰਫ ਨਾ ਉਤਰਿਆ, ਅੰਤਰ ਆਤਮੇ ਝਾਤ ਨਾ ਮਾਰੀ। ਤੇ ਮਾਲਕ ਜੀ ਕਹਿੰਦੇ ਫਿਰ ਪਖੰਡ ਵਿੱਚ ਪਏਗਾ, ਪਖੰਡ ਨਾਲ ਮੁਕਤੀ ਨਹੀਂ ਮਿਲਣੀ। ਜੇ ਮੁਕਤੀ ਮਿਲਣੀ ਹੈ ਤੇ ਉਹ ਗੁਰੂ ਸ਼ਬਦ ਨਾਲ ਮਿਲਣੀ ਹੈ। ਤਾਂ ਮਾਲਕ ਆਖਦੇ ਨੇ ਔਗਣ ਛੋੜ ਗੁਣਾ ਕੋ ਧਾਵੋ। ਗੁਰੂ ਕੀ ਬਾਣੀ, ਗੁਰੂ ਕੇ ਸ਼ਬਦ ਗੁਣ ਬਖਸ਼ਿਸ਼ ਕਰਦੇ ਨੇ। ਇਹ ਗੁਣਾਂ ਦਾ ਨਿੱਧ ਖਜ਼ਾਨਾ ਹੈ ਸਾਡਾ ਸਤਿਗੁਰੂ। ਉਹ ਗੁਣਾਂ ਦਾ ਖਜ਼ਾਨਾ ਹਿਰਦੇ ਅੰਦਰ ਖੁੱਲਦਾ ਜਾਣਾ ਹੈ। ਤਾਂ ਮਾਲਕ ਕਹਿੰਦੇ ਬਿਨ ਗੁਰ ਸ਼ਬਦ ਨਾ ਛੂਟਸ ਕੋਈ। ਇਸ ਸ਼ਬਦ ਨੇ, ਇਸ ਗੁਰਬਾਣੀ ਨੇ ਤੇਰਾ ਇਹਨਾਂ ਪੰਜਾਂ ਵਿਕਾਰਾਂ ਤੋਂ ਛੁਟਕਾਰਾ ਕਰਵਾਉਣਾ ਹੈ।
ਇਹਨਾਂ ਤੋਂ ਤੇਰਾ ਖਹਿੜਾ ਛੁਟਕ ਜਾਏਗਾ। ਬੜਾ ਸੁੰਦਰ ਜ਼ਿਕਰ ਬਾਬਾ ਕਬੀਰ ਸਾਹਿਬ ਜੀ ਨੇ ਕੀਤਾ। ਕਹਿੰਦੇ ਕਬੀਰ ਪਰਦੇਸੀ ਕੇ ਘਾਗਰੈ ਚੌ ਦਿਸ ਲਾਗੀ ਆਗ, ਖਿੰਥਾ ਜਲ ਕੋਇਲਾ ਭਈ ਤਾਗੇ ਆਂਚ ਨਾ ਲਾਗ। ਪਰਦੇਸੀ, ਅਸੀਂ ਹੁਣ ਪਰਦੇਸ ਵਿੱਚ ਆਏ ਹਾਂ, ਪਰਦੇਸੀ ਦੀ ਭਾਸ਼ਾ ਸਾਨੂੰ ਛੇਤੀ ਸਮਝ ਆ ਜਾਣੀ ਹੈ। ਪਰਦੇਸੀ ਬੰਦਾ ਪਰਦੇਸ ਵਿੱਚ ਗਿਆ ਹੋਵੇ, ਉਹਨੂੰ ਨਹੀਂ ਪਤਾ ਪਾਣੀ ਦਾ ਸੋਮਾ ਕਿੱਥੇ ਹੈ, ਅੱਗ ਕਿੱਥੇ ਹੈ, ਅੱਗ ਲੱਗ ਜੇ ਅੱਗ ਨੂੰ ਬੁਝਾਉਣ ਵਾਸਤੇ ਕਿਹੜੇ ਪਾਸੇ ਦੌੜਨਾ ਨਹੀਂ ਪਤਾ ਹੋਏਗਾ ਨਾ। ਆਪਣਾ ਦੇਸ਼ ਹੋਵੇ ਪਤਾ ਹੈ ਇੱਥੇ ਨਹਿਰ ਹੈ, ਇੱਥੇ ਅਸੀਂ ਜਿੱਥੇ ਰਹਿ ਰਹਿ ਰਹੇ ਹਾਂ। ਪਰਦੇਸੀ ਦਾ ਭਾਵ ਥੋੜ੍ਹੇ ਸਮੇਂ ਲਈ ਆਇਆ ਹੋਇਆ ਯਾਤਰਾ ਤੇ। ਅਸੀਂ ਵੀ ਐਵੇਂ ਥੋੜ੍ਹੇ ਸਮੇਂ ਲਈ, ਪਤਾ ਨਹੀਂ ਕੱਲ੍ਹ ਨੂੰ ਅਸੀਂ ਜੀਂਦੇ ਰਹਿਣਾ ਕਿ ਨਹੀਂ ਰਹਿਣਾ, ਸਾਡੇ ਸਵਾਸਾਂ ਦੀ ਕੋਈ ਗਿਣਤੀ ਮਿਣਤੀ ਦਾ ਸਾਨੂੰ ਪਤਾ ਨਹੀਂ ਨਾ। ਤੇ ਬਾਬਾ ਕਬੀਰ ਸਾਹਿਬ ਜੀ ਕਹਿਣ ਲੱਗੇ ਪਰਦੇਸੀ ਕੇ ਘਾਗਰ ਹੈ, ਘਾਗਰੇ ਦਾ ਭਾਵ ਇਹ ਸਰੀਰ, ਚੌਂ ਦਿਸ ਲੱਗੀ ਅੱਗ, ਅੱਖਾਂ ਤੋਂ ਵੀ ਲੱਗੀ ਹੋਈ ਹੈ, ਅੱਖਾਂ ਤੋਂ ਅੱਗ ਲੱਗੀ ਹੋਈ ਹੈ, ਪਰਾਇਆ ਰੂਪ ਪਰਾਇਆ ਅੰਨ ਧਨ ਦੇਖਣ ਦੀ, ਹੜੱਪਣ ਦੀ, ਕੰਨਾਂ ਤੋਂ ਚੁਗਲੀ, ਈਰਖਾ, ਦਵੈਕ, ਸਾੜੇ ਦੀਆਂ, ਵਿਰੋਧ ਦੀਆਂ ਗੱਲਾਂ ਸੁਣਨ ਦੀ ਅੱਗ ਲੱਗ ਜਾਂਦੀ ਹੈ। ਤੇ ਇਨ ਬਿਨ ਚੌਂ ਦਿਸ ਦਾ ਭਾਵ ਚਾਰ ਚਫੇਰਿਓਂ ਤੈਨੂੰ ਅੱਗ ਲੱਗ ਜਾਵੇ, ਇਹੋ ਜਿਹੀ ਲੱਗਦੀ ਹੈ ਜਦੋਂ ਤੂੰ ਦੂਜੇ ਭਾਏ ਲੱਗੇ ਪਛਤਾਣੇ, ਦੂਜੇ ਤਰਫ ਤੁਰੇਗਾ, ਜਿੱਧਰ ਜਮਦਰ ਬੱਧੇ ਆਵਣ ਜਾਣੇ ਦੱਸਿਆ ਜਾ ਰਿਹਾ ਹੈ। ਇਵੇਂ ਅੱਗ ਲੱਗੀ, ਮਾਲਕ ਜੀ ਕਹਿੰਦੇ ਨੇ ਫਿਰ ਤੇਰੀ ਹਾਲਾਤ ਕੀ ਹੋਇਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਅੱਗਾਂ ਤੈਨੂੰ ਸਾੜਾ ਦਿੰਦੀਆਂ ਨੇ, ਤੇ ਸਾੜਾ ਉਹਨਾਂ ਨੂੰ ਦੇਣਗੀਆਂ ਜਿਹੜੇ ਅੱਗ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰਨਗੇ। ਅੱਗ ਉਹਨਾਂ ਨੂੰ ਚੰਬੜਦੀ ਨਾ ਗੁਰੂ ਪਿਆਰਿਓ, ਦੂਜੇ ਬੰਦੇ ਨੂੰ ਤੇ ਅੱਗ ਨਹੀਂ ਚੰਬੜਦੀ। ਤਾਂ ਕਰਕੇ ਮਾਲਕ ਨੇ ਇੱਥੇ ਸਾਨੂੰ ਦੱਸ ਦਿੱਤਾ, ਸਪਸ਼ਟ ਕਰ ਦਿੱਤਾ ਕਿ ਤਾਗੇ ਆਂਚ ਨਾ ਲਾਗ। ਕਿੰਨਾਂ ਦੇ ਧਾਗੇ ਨੂੰ ਵੀ, ਇੱਕ ਨੂੰ ਵੀ ਆਂਚ ਨਹੀਂ ਆਈ, ਜਿਨ੍ਹਾਂ ਨੇ ਇਹੋ ਜਿਹੀ ਵਿਕਾਰਾਂ ਦੀ, ਚਸਕਿਆਂ ਦੀ ਅੱਗ ਸੇਕਣੀ ਨਹੀਂ, ਜਿਨ੍ਹਾਂ ਨੇ ਨਿੱਘ ਅੰਮ੍ਰਿਤਮਈ ਬਾਣੀ ਤੋਂ ਲੈਣਾ ਹੈ, ਗੁਰੂ ਦੀ ਗੋਦ ਵਿੱਚੋਂ ਲੈਣਾ ਹੈ, ਤੇ ਉਹਨਾਂ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਸਾੜੇ ਨਹੀਂ ਲੱਗਣਗੇ, ਉਹਨਾਂ ਨੂੰ ਮੁਕਤੀ ਮਿਲਣੀ। ਤਾਂ ਮਾਲਕ ਆਖਦੇ ਨੇ ਬਿਨ ਗੁਰ ਸ਼ਬਦ ਨਾ ਛੂਟਸ ਕੋਏ, ਪਖੰਡ ਕਿਨੈ ਮੁਕਤ ਨਾ ਹੋਏ। ਮਾਲਕ ਕਿਰਪਾ ਕਰਨ, ਵਹਿਮ ਭਰਮ ਪਖੰਡਾਂ ਤੋਂ ਸਾਡਾ ਖਹਿੜਾ ਛੁਡਵਾ ਕੇ ਸਾਨੂੰ ਦਰੋਂ ਘਰੋਂ ਗੁਰਸਿੱਖੀ ਦੀ ਦਾਤ, ਨਾਮ ਅਭਿਆਸ ਦੀ ਦਾਤ ਬਖਸ਼ ਕੇ ਨਵਾਜਣ ਜੀ। ਸਤਿਗੁਰਾਂ ਦੇ ਪਾਵਨ ਪ੍ਰਵਚਨਾਂ ਦੀ ਸੇਵਾ ਨਿਭਾਉਂਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਦੇ ਹੋਏ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।